ਉਹ ਵੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਬਲੌਗ ਨਾਲ। ਅੱਜ ਦੀ ਦਿਨ ਦੀ ਸ਼ੁਰੂਆਤ ਮਿੱਤਰੋ ਚੰਗੇ ਚੰਗੀਆਂ ਚੀਜ਼ਾਂ ਤੋਂ ਕਰਦੇ ਆਪਾਂ।
ਹਾਂ।
ਸਾਡੇ ਨਾਲ ਵਧੀਆ ਹੋ ਗਿਆ ਕੰਮ, ਸਾਡੇ ਤੇ ਕੰਮ ਦੀ ਲੋਡ ਹੋ ਰਿਹਾ ਸੀ ਬਈ। ਤੁਹਾਨੂੰ ਪਤਾ ਰਾਤ ਨੂੰ ਦਸ ਗਿਆਰਾਂ ਵਜੇ ਲਾਈਟ ਆਉਂਦੀ ਹੈ, ਪਾਣੀ ਪੂਣੀ ਪੈਂਦੇ ਕਰਦੇ ਆ, ਦਿਨੇ ਕੰਮ ਕਰੀ ਜਾਂਦੇ, ਰੇਹ ਡੇਗ ਲਈ ਕਦੇ ਡਾਲ ਲਾ ਤੇ ਟਾਈਮ ਨਹੀਂ ਲੱਗਦਾ ਹੈਗਾ। ਫਿਰ ਰਾਤ ਨੂੰ ਤੁਹਾਨੂੰ ਪਤਾ ਉੱਠਣਾ ਵੀ ਬਹੁਤ ਔਖਾ ਹੈ। ਸਾਡੀ ਮੱਕੀ ਰਮਾਉਣ ਵਾਲੀ ਹੋ ਰਹੀ ਸੀਗੀ, ਰੱਬ ਨੇ ਆਪੀ ਸੁਣ ਲਈ। ਦੇਖੋ ਨੱਕਾ ਨੱਕਾ ਟੁੱਟ ਗਿਆ ਤਾਂ ਇਹ ਟੁੱਟਿਆ ਤੜਕੇ ਜੇ ਹੈ।
ਨਾ ਤੇ
ਸਾਡੀ ਮੱਕੀ ਭਰ ਗਈ, ਚਰੀ ਭਰ ਗਈ। ਉਹ ਮਾੜੀ ਜੀ ਬਰਮ ਰੁੱਖਾ ਵਾਲਾ ਮੰਨੀ ਖੜੀ ਸੀਗੀ।
ਵਾਧੂ ਥਾਂ ਜਿਹਾ ਭਰ ਗਿਆ ਮੈਂ ਕਿਹਾ।
ਚਲ ਵਾਧੂ ਦਾ ਯਾਰ ਹੁਣ ਆਇਆ, ਹੁਣ ਰੱਬ ਆਏ ਤਾਂ ਇਹ ਨਹੀਂ ਮਿਣ ਕੇ ਉਹ ਕਰੂਗਾ। ਉਹਦਾ ਨੱਕੇ ਟੁੱਟੇ ਵੇ ਦੀ ਆਪਾਂ ਕਿਹੜਾ ਬੰਦ ਕਰੇ ਤੇ ਉਹ ਪਰਲਾ ਲੀਹਾ ਵੀ ਆਪਣੇ ਭਰੂਗਾ, ਉਹਦਾ ਲੀਹੇ ਵੀ ਦੀ ਵਗ ਗਿਆ ਇੰਨਾ ਗਾ।
ਹਾਂ, ਲੀਹੇ ਵੀ ਸੀ। ਹੂੰ
ਨਹੀਂ ਆਇਆ ਲਾਲਾ ਸਾਹਿਬ ਤੂੰ ਆਪੀ ਆਪਣਾ ਮੱਕੀ ਭਰੀ ਹੈਗੀ, ਚਰੀ ਭਰੀ ਹੈਗੀ।
ਹੂੰ
ਉਹਦਾ ਥੋੜਾ ਜਿਹਾ ਅੱਧਾ ਘੰਟਾ ਵੱਧ ਟੁੱਟਿਆ ਹੋਊਗਾ।
ਹੂੰ
ਟੁੱਟਿਆ ਆ ਪ੍ਰਮਾਤਮਾ ਨੇ ਤਾਂ ਹਿਸਾਬ ਨਾਲ ਤੁਹਾਡਾ ਦੀ ਨੱਕਾ, ਰੱਬ ਨੇ ਤਾਂ ਉਹਦੇ ਨੇ ਉੱਥੇ ਆਪਾਂ ਵੱਟੀ ਨੇ ਬਈ।
ਹੂੰ ਉੱਥੇ ਨਹੀਂ ਵੱਟ ਪਾਈ ਪਰ ਆਪਣੇ
ਉਹਦਾ ਨੇ ਕਹਿੰਦਾ ਵੀ ਭਰ ਕੇ ਖੜ ਜੂਗੀ, ਦੋ ਦਿਨ ਵੱਧ ਕੱਟ ਜੂਗੀ। ਹੈਂ, ਹੁਣ ਉਹਦਾ ਆਪਣੀ ਗਲਤੀ ਰਹਿ ਗਈ ਵੀ ਆਪਾਂ ਬਾਈ ਵੱਟ ਚੱਕਣੀ ਸੀ, ਉੱਤੋਂ ਮੱਥਾ ਚੱਕਣ ਵਾਲਾ ਸੀ।
ਰੱਬ ਨੇ ਤੋੜਿਆ ਤਾਂ ਇਹ ਮਤਲਬ ਤਿੰਨ ਤਿੰਨ ਕੁ ਵਜੇ ਹੋਊਗਾ ਜਾਂ ਦੋ ਕੁ ਵਜੇ, ਹਨਾ?
ਹਾਂ, ਦੋ ਕੁ ਵਜੇ ਨਾ ਨਾ ਦੋ ਵਜੇ ਟੁੱਟਿਆ, ਇਹ ਟੁੱਟਿਆ ਚਾਰ ਕੁ ਵਜੇ।
ਪਰ ਸਾਰਾ ਨਹੀਂ ਤਾਂ ਉਰੀ ਪਈ ਜਾਂਦਾ ਹਨਾ।
ਹਾਂ, ਦੋ ਘੰਟੇ ਪਿਆ, ਚਾਰ ਕੁ ਵਜੇ ਦੋ ਕੁ ਘੰਟੇ ਦਾ ਕੰਮ ਸੀਗਾ। ਮੱਕੀ ਮੁੱਕੀ ਭਰ ਗਈ, ਉਮਰ ਰਮਾਈ ਨਹੀਂ ਜਾਂਦੀ ਟਾਈਮ।
ਹੌਲੀ ਹੌਲੀ ਤੁਰੀ ਗਿਆ ਨਿੱਕਾ ਆ।
ਹਾਂ ਆ ਯਾਰ ਲਾਉਣਾ ਹੁਣ ਨੱਕਾ, ਉਹਨੂੰ ਕਹਾਂਗੇ ਵੀ ਪੰਦਰਾਂ ਵੀਹ ਦਿਨਾਂ ਤੱਕ ਦੁਬਾਰੇ ਤੋੜਦੀ।
ਮੀਂਹ ਵੀ ਕਹਿੰਦਾ ਹੁੰਦਾ, ਮੀਂਹ ਵੀ ਤਿਆਰੀ ਆ।
ਮੀਂਹ ਵੀ ਤਿਆਰੀ ਆਉਂਦਾ ਕਿਤੇ ਊਂ ਨਾ ਡੱਡੂ ਬੋਲ ਜਾਣੇ ਤੇ ਕਿਤੇ ਜਾਣ ਕੇ ਤੋੜਤਾ ਵੀ ਇਹ ਰਵਾਉਂਦੇ ਨਹੀਂ, ਕਿਤੇ ਨਾਲ ਭੈੜੀ ਕਰਦੇ
ਨਾ ਵੀ ਆ ਨੱਕਾ ਨੁੱਕਾ ਤੋੜ ਕੇ ਤੇ ਉੱਤੋਂ ਦੀ ਵੀ ਪਾ ਦੂੰ ਵਧੀਆ ਮੀਂਹ ਚੱਲ ਵੀ ਜਿਵੇਂ ਪਹਿਲਾਂ ਹੀ ਮੱਕੀ ਖਰਾਬ ਹੋਈ ਆ, ਉਵੇਂ ਉਹ ਦੂਜੀ ਵੀ ਕਰਨੀ ਆ।
ਹੈਂ। ਹਾਂ ਸਹੀ ਗੱਲ ਹੈ, ਹੋ ਜਾਂਦਾ ਇੱਕ ਉਹਨਾਂ ਦੇ। ਕਿਉਂ ਓਏ ਚੋਬਰ ਜਾਂਦੇ ਨੇ ਤੜਕੀ ਖੇਤਾਂ ਨੂੰ ਕੰਮ ਧੰਦਾ ਨੂੰ ਜਾਈ ਜਾਂਦੇ ਨੇਗੇ ਜੀ। ਮਿੱਤਰੋ ਪਟਿਆਲੇ ਜਾ ਰਹੇ ਸੀ ਬਾਈ, ਮੁੰਡੇ ਨੂੰ ਦਵਾਈ ਦਵਾ ਕੇ ਲਿਆਉਣੇ ਆਗੇ ਹੱਥ ਦੀ ਕਿਉਂਕਿ ਖੁੱਲਦੀ ਆ। ਭਵਾਨੀਗੜ੍ਹ ਖੜੇ ਸੀ ਮੂਹਰੋਂ ਗੱਡੀ ਕਿੱਥੇ ਉੱਥੇ ਹੀ ਦਿਖਾ ਦਾਂਗੇ ਤੇਰਾ, ਇੱਕ ਵਾਰੀ ਦੇਖ ਲੂਗਾ ਫਿਰ ਆਪਾਂ ਲੈ ਆਵਾਂਗੇ ਬਾਈਕ। ਉਹ ਯਾਰ ਮੂਹਰੋਂ ਬ੍ਰੇਕ ਲਾਉਣੇ ਨਾ ਆਵਾਜ਼ ਜੀ ਕਰਦੀ ਹੈਗੀ, ਉਹ ਡਿਸਕਾਂ ਡੁਸਕਾਂ ਘਸ ਰਹੀ ਹੋਣੀ ਤਾਂ ਪੰਗੀ ਲੈ ਲਿਆ ਸੀਗਾ, ਉਂਗਲ ਜੀ ਦੇ ਲਈ ਉਹਦੇ ਵਿੱਚ ਮੱਛੀ ਜਾਂਦੀ ਆ ਹੁਣ। ਐਵੇਂ ਉਂਗਲ ਜੀ ਦਾ ਜਿਵੇਂ ਅੱਗ ਜੀ ਦਿੱਤੀ ਹੁੰਦੀ ਐ ਕਰਤੀ ਓਏ, ਛਾਲਾ ਹੀ ਕਰਤੇ ਆ। ਦੇਖੋ ਖਾ ਤਾਂ ਸਾਰਾ ਮਾਸ ਚਿੱਟਾ ਚਿੱਟਾ ਕਰਿਆ ਪਿਆ ਗਾ।
ਸੁੱਜ ਗਈ। ਉਹਦਾ ਹੱਥ ਜਿਹੇ ਜਿਹੇ ਨੇ ਦੇਖਣ ਨੂੰ ਅਗਲਾ ਵੀ ਕਿਹੋ ਜਿਹੇ ਕਰੀ ਫਿਰਦਾ। ਉੱਤੋਂ ਆ ਠਾਤਾ ਸੀ, ਮਚਾਤੀ ਉਂਗਲ ਜੀ। ਪੁੱਛਦੇ ਮਿਸਤਰੀ ਨੂੰ ਕੀ ਕਹਿੰਦਾ। ਖੜਿਆਰੀ ਲਿਆਂਦਾ ਸੀ ਨੇ ਨਾਲ, ਇਹਦੇ ਵੀ ਕੰਮ ਕਰਾ ਕੇ ਲਿਆਉਣਾ ਸੀ ਨੇ ਪਟਿਆਲੇ ਤੋਂ ਲਾਈਟਾਂ ਦਾ, ਹਨਾ ਓਏ? ਲਾਈਟਾਂ ਦਾ ਕੰਮ ਕਰਾਉਣਾ ਇਹਦਾ ਵੀ, ਹਨਾ? ਲੱਕੇ ਇੱਕ ਇਹਦਾ ਕਰਾਇਆ, ਬਾਹਲੇ ਬੰਦੇ ਲਿਆਂਦੇ ਸੀ ਨੇ। ਆਈ ਵਾਰੀ ਜਦੋਂ ਅਸੀਂ ਪਟਿਆਲੇ ਨੇ ਇੱਕ ਬੰਦਾ ਨਵਾਂ ਲਿਆਉਣਾ ਪਿੰਡ 'ਚੋਂ। ਸੇਵਾ ਵਾਲੀ ਕਰਦੇ ਯਾਰ ਅਸੀਂ, ਹਨਾ? ਸੇਵਾ ਤਾਂ ਜ਼ਰੂਰੀ ਹੈ। ਆਹ ਇੰਡੀਕੇਟਰ ਜੇ ਕਿਵੇਂ ਲਾ ਰੱਖੇ ਨੇ?
ਉਹ ਦੱਬ ਲੈ
ਬਸ ਕਦੇ ਬਾਬੇ
ਕਿੰਨੇ ਨੰਬਰ ਟਾਇਰ ਆਏ ਹੋਏ?
ਦੇਖ ਲੈ ਜੋ ਕੋਮ ਵਾਲਿਆਂ ਦੇ ਪੁੱਛ ਕੇ ਹੀ ਕਿੰਨਾ ਫਰਕ ਪਿਆ ਦੇਖ ਲੈ।
ਨਵਾਂ ਪਾ ਦਈਏ।
ਹੈਂ, ਤੱਤੀ ਵੀ ਹੈ ਜੀ ਭੈਣ ਦੇ ਬੰਦੇ ਦੀ। ਐ ਫੜ ਕੇ ਰੱਖ ਓਏ, ਫੜੀ ਦੋਨੇ ਹੱਥਾਂ ਨਾਲ।
ਨਾ ਭਰਾ,
ਕਿਉਂ ਦਿਖਾ ਤਾਂ ਦਈਏ ਵੀ ਇੰਨਾ ਇੰਨਾ ਫਰਕ ਸੀਗਾ, ਇੰਨੀਆਂ ਘਸੀਆਂ ਪਿਆ ਜੀ। ਆਹ ਦੇਖੋ ਮਿੱਤਰੋ, ਇੰਨਾ ਫਰਕ ਪਿਆ। ਆਹ ਵਿੱਚੋਂ ਕੱਢਿਆ ਗਿਆ ਜੰਗਲ, ਇੰਨੀ ਹੁੰਦੀਆਂ ਨੇ ਇਹ।
ਛੋਟਾ ਜਿਹਾ ਹੈਗਾ ਆਇਆ। ਆ ਚੀਜ਼ ਹੀ ਹੁੰਦੇ ਨੇ ਇਹ ਵੀ,
ਬ੍ਰੇਕ ਨੇ ਤੇ ਯਾਰ,
ਇਹੀ ਹੁੰਦੇ ਨੇ, ਫਿਰ ਇਹੀ ਰੋਕਦੇ ਨੇ ਨਾ। ਹੁਣ ਕੱਲਾ ਲੋਹਾ ਰਹਿ ਗਿਆ।
ਹੁਣ ਲੋਹਾ ਹੀ ਰਹਿ ਗਿਆ, ਉਹ ਘਸ ਗਿਆ।
ਹੂੰ।
ਚੱਲ ਕੋਈ ਗੱਲ ਨਹੀਂ। ਮਿੱਤਰੋ, ਤੇਲ ਪਵਾ ਲਈਏ ਗੱਡੀ 'ਚ, ਟੈਂਕੀ ਭਰਾ ਦੇ, ਚੱਲਦੇ ਆ ਪਹਾੜਾਂ ਵੱਲ ਚੱਲਾਂਗੇ ਫਿਰ।
ਟੈਂਕੀ ਭਰਾ ਦਈਏ।
ਟੈਂਕੀ ਭਰਾ ਲਾ।
ਜੇਲੇ ਲੱਗੇ ਚੱਲੀ ਬੜਾ ਲਈ।
ਤੁਰੇ ਮਰਜੀ ਤੁਰੇ ਬੈਠੋ, ਮੈਂ ਪਤਾ ਮਗਰ ਬੈਠੇ ਆ ਕਿਉਂ ਵੀ।
ਹਾਂ, ਤੇ ਨਾ ਕਿਤੇ ਪਤਾ ਜਿੱਥੇ ਮਰਜ਼ੀ ਲੈ ਜਾਓ ਯਾਰ, ਪਹਾੜਾਂ ਵੱਲ ਲੈ ਚੱਲੋ, ਕਿੱਧਰ ਮਰਜ਼ੀ ਲੈ ਚੱਲੋ, ਹਨਾ?
ਜੇਲੇ ਚੱਲੇ ਪਹਾੜਾਂ 'ਚ ਲੈ ਕੇ।
ਆ ਗਏ ਪਟਿਆਲੇ, ਕਰਾਉਣੇ ਆ ਮੁੰਡਿਆਂ ਦਾ ਇੰਜਨ। ਆਏ ਵਾਰੀ ਇੱਕ ਨਵਾਂ ਬੰਦਾ ਲਿਆਉਣਾ ਆ। ਫੌਜੀ ਦੀ ਗੱਡੀ ਹੈਗੀ ਜੀ ਇਹ, ਕਲਰ ਫੌਜੀਆਂ ਲੈ। ਦੇਖੋ ਵਰਗੇ ਹਸਪੀਟਲ ਆਪਣਾ ਉਹੀ ਪੁਰਾਣਾ, ਦਿਖਾਉਣੇ ਤੁਹਾਨੂੰ ਜਾ ਕੇ। ਉਹ ਵੀ ਮਿੱਤਰੋ, ਖਾਣੇ ਪੀਣੇ ਮਾੜਾ ਜਿਹਾ, ਪੇਟ ਪੂਜਾ ਵੀ ਜ਼ਰੂਰੀ ਹੈ। ਭੁੱਖ ਲੱਗੇ ਜੀ ਕਹਿੰਦੇ ਮੁੰਡੇ, ਕਹਿੰਦੇ ਖਾ ਪੀ ਲਈਏ ਕੁਛ। ਉਹ ਬਣਵਾ ਕੇ ਲਿਆਊ, ਦੇਖੋ ਕੀ ਲਿਆਉਂਦਾ ਬਣਵਾ ਕੇ। ਕਹਿੰਦਾ ਹੱਸੀ ਜਾਂਦਾ ਉਹਨੂੰ, ਦੇਖੋ ਕੀ ਬਣਵਾਊਗਾ।
ਚਲੋ ਖਾ ਪੀ ਲਈਏ ਮਿੱਤਰੋ, ਫਿਰ ਦਿਖਾਉਣਾ ਤੁਹਾਨੂੰ ਰਸਤੇ 'ਚ। ਡੇਲੇ 'ਚ ਦਿਖਾਇਆ ਨਹੀਂ, ਟ੍ਰੈਫਿਕ ਵਾਲੀ ਸੀ ਬਈ ਯਾਰ, ਤਾਂ ਕਰਕੇ ਸ਼ਹਿਰ ਇਹ ਤੁਹਾਨੂੰ ਸ਼ਹਿਰ ਵੀ ਦਿਖਾ ਦਿੰਦੇ। ਫਿਰ ਬੱਤੀਆਂ ਇਹਦੇ ਐਵੇਂ ਚਲਾਨ ਕਟਵਾ ਲੈਂਦੇ, ਕੀ ਫਾਇਦਾ। ਤਾਂ ਦੇਖੋ ਬੰਦੇ ਨੂੰ ਪਹਿਲੀ ਵਾਰੀ ਬਰਗਰ ਖਵਾਇਆ ਅਸੀਂ ਨੇ ਨਾ, ਪਹਿਲੀ ਵਾਰੀ ਖਾਧਾ ਜ਼ਿੰਦਗੀ 'ਚ ਤਾਂ ਇਹ। ਅੱਛਾ, ਕਿਤੇ ਖਾਧਾ ਨਹੀਂ ਪਹਿਲਾਂ? ਹਾਂ, ਦੇਖ ਫਿਰ ਤੂੰ ਸਾਡੇ ਨਾਲ ਆਇਆ, ਤੈਨੂੰ ਬਰਗਰ ਖਵਾਤਾ। ਦੇਖੋ ਬੰਦੇ ਨੂੰ ਅਸੀਂ ਨੇ ਬਰਗਰ ਖਵਾਤਾ, ਇਹ ਵੀ ਕਹਿਣ ਜੋਗਰਾ ਹੋ ਗਿਆ ਗਾਹਾਂ ਜਾ ਕੇ ਰੱਬ ਨੂੰ ਵੀ ਬਈ ਮੈਂ ਖਾ ਕੇ ਆਇਆ, ਹਨਾ?
ਹੋਰ।
ਹੋਰ ਹੁਣ ਖਾਣ ਲੱਤ ਦੇਖ ਜੱਟ, ਉਹ ਆਉਣਾ ਲੱਕਾ ਹੈ ਲੱਕੇ ਓਏ। ਮੈਂ ਵੀ ਰੱਬ ਨੂੰ ਕਹਿਣ ਜੋਗਰਾ ਹੋ ਗਿਆ ਵੀ ਬਰਗਰ ਮੈਂ ਵੀ ਖਾਧਾ ਹੈਗਾ, ਸੌਸ ਤਾਂ ਲਿਆਉਂਦਾ।
ਸੌਸ ਹੀ ਦੇ ਵਿੱਚ ਨਾਲ ਸੀ।
ਨਾ ਯਾਰ, ਹੈਗੀ ਆ।
ਆ ਵੀ ਲੋ ਉਧਰ।
ਤਰੋ ਰੇ ਡਿੱਗੀ ਜਾਂਦੇ ਸੀਗੇ। ਆ ਮੁੰਡੇ ਦੀ ਨਾੜ ਚੜ ਰਹੀ ਆ, ਸਿਕੰਦਰ ਥੌਲਾ ਪਾਉਂਦਾ ਹੈਗਾ, ਪ੍ਰਮੋਸ਼ਨ ਵੀ ਹੋ ਜੂ ਨਾਲੇ ਇਹਦੀ।
ਸਰੋਂ ਦਾ ਤੇਲ ਹੈਗਾ।
ਸਰੋਂ ਦਾ ਤੇਲ ਤਾਂ ਨਹੀਂ।
ਥੌਲਾ ਆਉਂਦਾ ਇਹਨੂੰ, ਥੌਲਾ ਪਾਉਂਦਾ।
ਥੌਲਾ ਜਾਣਦਾ ਇਹ ਵਿੱਕੀ।
ਹੌਲਾ ਜਾਣਦਾ ਇਹ ਨਾੜ ਦਾ ਪਾਉਣ ਵਾਸਤੇ, ਪੱਕੇ ਪੱਕੇ ਕੋਕੇ ਲਾਉਂਦਾ ਜਮਾ ਇਹ।
ਕਿੱਥੇ ਕਰੀ ਦੀ ਨੇ ਫਿਰ ਤਪੱਸਿਆ ਤਪੱਸਿਆ ਜੀ?
ਤਪੱਸਿਆ ਇਹਨੇ ਗਰਵਾ।
ਓਏ ਨਾਲੇ ਕਰੇ ਵਾਸਤੇ ਥੌਲਾ ਪਾਉਂਦੇ ਨੇ, ਮੂਹਰੇ ਬਿਠਾ ਕੇ ਪਾਉਂਦੇ ਨੇ, ਕੰਮ ਨਹੀਂ ਕਰਨਾ ਨੇ।
ਤੂੰ ਖੜ ਜਾ ਓਏ, ਤੈਨੂੰ ਮੇਰੀ ਗੱਲ ਸੁਣ।
ਹਾਂ।
ਬਈ ਸਾਰਿਆਂ ਨੂੰ ਦੇਖੋ, ਪਿੰਡ 'ਚ ਕਿਸੇ ਦੀ ਕੋਈ ਨਾੜ ਚੜੀ ਆ, ਕਿਸੇ ਨੂੰ ਕੁਛ ਵੀ ਆ, ਸਿਕੰਦਰ ਹੈਗਾ, ਇਹਦੇ ਲਵੇ ਆ ਜਾ ਕਰੋ।
ਹਾਂ,
ਥੋੜਾ ਪੈ ਗਿਆ ਜੀ।
ਪੈ ਗਿਆ।
ਪੈ ਗਿਆ, ਪੈ ਗਿਆ, ਪੈ ਗਿਆ, ਇਹਦੇ ਪੈ ਗਿਆ।
ਪੈ ਗਿਆ। ਚੱਲ ਬੋਰੀ ਖੋਲ ਯਾਰ।
ਕੋਕੇ ਦੇਖਾਂ ਮਾਰ ਮੜੀ।
ਫਰਕ ਪਿਆ ਕੋਈ ਮਾੜਾ ਮੋਟਾ? ਤੜਕੇ ਤੜਕੇ ਥੌਲਾ ਪਾ ਦੀ, ਕੋਈ ਫਰਕ ਹੈ ਮਾੜਾ ਮੋਟਾ ਤਾਂ
ਨਾ ਯਾਰ।
ਓਏ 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 ਓਏ,
ਹੋਊਗੀ। ਐ ਤਾਂ ਨਹੀਂ ਯਾਰ ਇਹਨੇ ਘੋਲ ਕੇ ਕੁਛ ਪਾਤਾ।
ਓਏ,
ਨਾ ਨਾ, ਪਾਉਣਾ ਕੋਈ ਤੜਕੇ ਇੱਕ।
ਨਾ ਨਾ, ਤਿੰਨ ਥੌਲੇ ਹੁੰਦੇ ਨੇ, ਇੱਕ ਥੌਲੇ ਨਾਲ ਇੱਕ ਥੌਲੇ ਨਾਲ ਪਤਾ ਲੱਗ ਜਾਂਦਾ।
ਇਹਦਾ ਕੋਈ ਇਲਾ- ਇਹਦਾ ਕੋਈ ਇਲਾਜ ਨਹੀਂ ਓਏ, ਇਹਦਾ ਕੋਈ ਇਲਾਜ ਨਹੀਂ। ਪਤਾ ਇਹ ਕੀ ਭਾਲ ਬਿੱਲੇ, ਇਹ ਪਤਾ ਕੀ ਭਾਲਦਾ ਹੁਣ? ਇਹ ਹੁਣ ਮੁੱਕੇ ਭਾਲਦਾ ਜਿਹੜਾ, ਮੁੱਕੇ ਭਾਲਦਾ।
ਨਾ ਨਾ, ਮੇਰੀ ਗੱਲ ਸੁਣ, ਨਾ ਨਾ ਪਰਮਵੀਰ ਖੜ ਜਾ। ਤਿੰਨ ਥੌਲਿਆਂ ਨਾਲ ਫਰਕ ਪੈਂਦਾ, ਪਹਿਲੇ ਨਾਲ ਕੋਈ ਤਾਂ ਫਰਕ ਪਿਆ ਹੋਊ ਤੈਨੂੰ ਮਾੜਾ ਮੋਟਾ।
ਹਾਂ, ਇਹ ਤਾਂ ਪੈਂਦਾ ਗਾ, ਇਹ ਤਾਂ ਬੰਦਾ ਵਧੀਆ ਹੈ।
ਚਲੋ ਬਈ ਆਜੋ, ਖੋਲੀ ਆ ਸਿਕੰਦਰ ਪੁਰੀਆਂ ਯਾਰ।
ਓਏ ਆਹ ਥੋਲੇ ਨਾਲ ਪੂਰਾ ਫੁੱਲ ਫਰਕ ਪਈ ਇਹਨੂੰ ਜਿਹੜਾ ਆਪਾਂ ਪਾਇਆ।
ਐਪਲੀਕੇਸ਼ਨ ਕਰਾ ਦੀ ਵਿੱਕੀ।
ਕਿੰਨੇ ਦੀ ਦਿੱਤੀ ਆ ਓਏ?
ਮੋਡੀਫਿਕੇਸ਼ਨ ਕਰਾਤੀ ਯਾਰ ਹੌਲੀ ਹੌਲੀ ਸਾਰਾ ਸੌ ਦੀ।
ਕਿੰਨੇ ਦੀ? ਹਾਂ,
ਹੋਰ ਕਿਹੜੀ ਪਾਉਣੇ ਆ?
ਹੁਣ ਇਹਦੇ ਇੱਕ ਅਲੋਏ ਪਾਉਣੇ ਆ
ਹਾਂ,
ਇਕੱਠੇ ਲਾ ਦੇ ਰੁਪਈਏ।
ਤੇ ਹੋਰ ਮੋਡੀਫਿਕੇਸ਼ਨ ਕਰਾਵਾਂਗੇ, ਇਕੱਠੇ ਹੀ ਕਰਾਵਾਂਗੇ।
ਅੱਛਾ, ਫਰਕ ਪਿਆ ਇਹਦੇ ਨਾਲ ਕੋਈ ਚਾਬੀ ਨਾਲ?
ਉਹਨੇ ਐਵਰੇਜ ਵੀ ਵੱਧ ਦਿੰਦਾ ਓਏ।